ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ। ਆਪ ਸਮੂਹ ਸੰਗਤਾਂ ਨੇ ਹੀ ਤੇਰਾਂ ਅਸ਼ਟਪਦੀਆਂ ਤੱਕ ਕਥਾ ਵਿਚਾਰ ਸਰਵਣ ਕੀਤੀ। ਅੱਜ ਚੌਦ੍ਹਵੀਂ ਅਸ਼ਟਪਦੀ ਦੀ ਕਥਾ ਵਿਚਾਰ ਅਸੀਂ ਸਰਵਣ ਕਰਾਂਗੇ। ਪਹਿਲਾਂ ਸ਼ਲੋਕ, ਫਿਰ ਇੱਕ ਪੌੜੀ ਦੀ ਕਥਾ ਵਿਚਾਰ ਹੋਵੇਗੀ। ਆਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਬੜੇ ਹੀ ਅਦਬ ਸਤਿਕਾਰ ਦੇ ਨਾਲ ਹੱਥ ਜੋੜ ਕੇ ਸੀਸ ਨੂੰ ਝੁਕਾ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚੌਦ੍ਹਵੀਂ ਅਸ਼ਟਪਦੀ ਦੀ ਕਥਾ ਸਰਵਣ ਕਰੀਏ ਜੀ। ਪਹਿਲਾ ਸ਼ਲੋਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਤਜਹੁ ਸਿਆਣਪ ਸੁਰਜਨ ਹੋ, ਸਿਮਰਹੁ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਤਜਹੁ ਸਿਆਣਪ ਸੁਰਜਨ ਹੋ, ਸਿਮਰਹੁ ਹਰ ਹਰ ਰਾਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਤਜਹੁ ਸਿਆਣਪ ਸੁਰਜਨ ਹੋ। ਸੁਰਜਨ ਹੋ ਦਾ ਅਰਥ ਹੈ ਕਿ ਸ੍ਰੇਸ਼ਟ ਪੁਰਸ਼ ਕਹਾਉਣ ਵਾਲੇ, ਬਹੁਤ ਬੁੱਧਜੀਵੀ ਸਿਆਣਪਾਂ ਵਾਲੇ ਮਨੁੱਖ। ਮਹਾਰਾਜ ਕਹਿੰਦੇ ਹਨ ਤਜੋ। ਤਜੋ ਦਾ ਅਰਥ ਹੈ ਕਿ ਛੱਡਣਾ ਕਰੋ। ਕਿਸ ਚੀਜ਼ ਨੂੰ ਛੱਡਣਾ? ਮਹਾਰਾਜ ਕਹਿੰਦੇ ਸਿਆਣਪ। ਆਪਣੀਆਂ ਸਿਆਣਪਾਂ ਨੂੰ, ਆਪਣੀਆਂ ਚਤੁਰਾਈਆਂ ਨੂੰ। ਮਹਾਰਾਜ ਕਹਿੰਦੇ ਤੁਸੀਂ ਸ੍ਰੇਸ਼ਟ ਪੁਰਸ਼ ਕਹਾਉਣ ਵਾਲੇ ਹੋ, ਆਪਣੇ ਆਪ ਨੂੰ ਤੁਸੀਂ ਬਹੁਤ ਅਮੀਰ ਹੋ, ਰਾਜ ਭਾਗ ਦੇ ਮਾਲਕ ਹੋ, ਪਰ ਮਹਾਰਾਜ ਕਹਿੰਦੇ ਤਜੋ, ਛੱਡਣਾ ਕਰੋ। ਤਜੋ ਸਿਆਣਪ ਸੁਰਜਨ ਹੋ। ਇਹ ਸ਼੍ਰੇਸ਼ਟ ਪੁਰਸ਼ੋ, ਆਪਣੀਆਂ ਸਿਆਣਪਾਂ, ਚਤੁਰਾਈਆਂ, ਠੱਗੀਆਂ, ਚੋਰੀਆਂ ਨੂੰ ਛੱਡਣਾ ਕਰੋ। ਸਿਮਰਹੁ ਹਰ ਹਰ ਰਾਏ। ਮਹਾਰਾਜ ਕਹਿੰਦੇ ਇਹਨਾਂ ਚੀਜ਼ਾਂ ਨੂੰ ਛੱਡ ਕੇ, ਚਤੁਰਾਈਆਂ, ਸਿਆਣਪਾਂ, ਠੱਗਾਂ ਨੂੰ ਛੱਡ ਕੇ ਸਿਮਰਹੁ ਹਰ ਹਰ ਰਾਏ, ਉਸ ਪਰਮੇਸ਼ਰ ਅਕਾਲ ਪੁਰਖ ਹਰੀ ਹਰੇ ਔਰ ਰਾਏ, ਉਹ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਨਾ ਕਰੋ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇੱਕ ਉਸ ਪਰਮੇਸ਼ਰ ਅਕਾਲ ਪੁਰਖ ਤੇ ਆਸ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਤਾਂ ਮਹਾਰਾਜ ਕਹਿੰਦੇ ਨੇ ਕਿ ਜਿਹੜੇ ਦੁੱਖ ਨੇ ਤੇ ਭਰਮ ਨੇ ਤੇ ਭਉ ਡਰ ਆ, ਇੱਕ ਦੁੱਖ ਤੇ ਭਰਮ ਦੇ ਵਿੱਚ ਵੀ ਬੰਦਾ ਪੈ ਜਾਂਦਾ ਤੇ ਭਉ ਡਰਦਾ ਵੀ ਰਹਿੰਦਾ ਹੈ। ਮਹਾਰਾਜ ਕਹਿੰਦੇ ਇਹ ਤਿੰਨੇ ਚੀਜ਼ਾਂ ਦੂਰ ਹੋ ਜਾਣਗੀਆਂ ਜੇ ਅਸੀਂ ਇੱਕ ਅਕਾਲ ਪੁਰਖ ਪਰਮੇਸ਼ਰ ਤੇ ਆਸ ਰੱਖ ਕੇ ਉਸ ਦਾ ਸਿਮਰਨ ਕਰਾਂਗੇ। ਅਸ਼ਟਪਦੀ ਮਾਨੁਖ ਕੇ ਟੇਕ ਬ੍ਰਿਥੀ ਸਭ ਜਾਨ। ਮਹਾਰਾਜ ਕਹਿੰਦੇ ਹਨ ਮਨੁੱਖ ਦੀ ਟੇਕ, ਕਿਉਂਕਿ ਅਸੀਂ ਮਨੁੱਖਾਂ ਦੀਆਂ ਟੇਕਾਂ ਰੱਖਦੇ ਹਾਂ ਇਸ ਜੱਗ ਦੇ ਵਿੱਚ। ਕਈ ਮਨੁੱਖਾਂ ਦੀਆਂ ਟੇਕਾਂ ਰੱਖਣਗੇ, ਇਹ ਪੁਰਸ਼ ਬਹੁਤ ਆਦਮੀ ਵੱਡਾ ਹੈ, ਮੇਰੀ ਸਹਾਇਤਾ ਕਰੇਗਾ, ਇਹ ਮੇਰੇ ਕੰਮ ਆਵੇਗਾ। ਆਪਣੇ ਰਿਸ਼ਤੇਦਾਰਾਂ ਨਾਲ ਬਹੁਤ ਆਸਾਂ ਰੱਖਦੇ ਹਾਂ, ਇਹ ਮੇਰੇ ਕੰਮ ਆਵੇਗਾ। ਮਹਾਰਾਜ ਕਹਿੰਦੇ ਮਾਨੁਖ ਕੀ ਟੇਕ। ਤੇ ਕਈ ਅੱਜ ਕੱਲ੍ਹ ਜਿਵੇਂ ਸੰਗਤਾਂ ਸੰਤਾਂ ਮਹਾਂਪੁਰਸ਼ਾਂ ਕੋਲ ਵੀ ਜਾਂਦੀਆਂ ਨੇ, ਭਾਵੇਂ ਉਹ ਪਿੰਡੇ ਨੂੰ ਸਵਾਹ ਮਲ ਕੇ ਬੈਠਾ ਹੋਵੇ, ਭਾਵੇਂ ਉਹ ਉਸਦੇ ਕੋਲ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨਾ ਹੀ ਹੋਵੇ, ਪਰ ਮਾਨੁਖ ਕੀ ਟੇਕ, ਮਨੁੱਖਾਂ ਦੀ ਟੇਕ ਰੱਖਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਮਨੁੱਖਾਂ ਦੀ ਟੇਕ ਨਹੀਂ ਰੱਖਣੀ। ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦਾ ਹੈ, ਜਿਹੜਾ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਜੁੜਦਾ ਹੈ, ਜੇ ਤੇ ਪਛਾਣਦੇ ਹੋ ਫਿਰ ਉਸ ਮਹਾਂਪੁਰਖ ਸੰਤ ਜਾਣਾ, ਉਹਨਾਂ ਦੀ ਟੇਕ ਤੇ ਅਸੀਂ ਰੱਖ ਸਕਦੇ ਹਾਂ, ਪਰ ਆਮ ਮਨੁੱਖ ਦੀ ਟੇਕ ਕੀ ਰੱਖੋਗੇ? ਮਹਾਰਾਜ ਕਹਿੰਦੇ ਆ ਨਾ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ। ਮਨੁੱਖਾਂ ਦੀਆਂ, ਰਿਸ਼ਤੇਦਾਰਾਂ ਦੀਆਂ ਟੇਕਾਂ ਇਹ ਸਾਰੀਆਂ ਬ੍ਰਿਥੀਆਂ ਜਾਣਨਾ ਕਰੋ। ਦੇਵਨ ਕੋ ਏਕੈ ਭਗਵਾਨ। ਮਹਾਰਾਜ ਕਹਿੰਦੇ ਸਾਰਾ ਕੁਝ ਤਾਂ ਉਸ ਪਰਮੇਸ਼ਰ ਅਕਾਲ ਪੁਰਖ ਨੇ ਦੇਣਾ ਹੈ।
ਉਸ ਕੇਵਲ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ। ਜੇ ਕਿਸੇ ਦੇ ਕੋਲੋਂ ਸਹਾਇਤਾ ਕਰਾਉਣੀ ਹੈ ਤੇ ਉਸ ਦਾ ਹੱਥ ਹੋਵੇਗਾ ਤੇ ਹੋਵੇਗੀ ਸਹਾਇਤਾ। ਤੇ ਜੇ ਕੋਈ ਤੁਹਾਡੀ ਸਹਾਇਤਾ, ਜੇ ਕੋਈ ਤੁਹਾਡੀ ਬਾਂਹ ਫੜਦਾ ਵੀ ਹੈ ਤੇ ਸਮਝੋ ਉਸ ਅਕਾਲ ਪੁਰਖ ਦੀ ਕਿਰਪਾ ਸਦਕਾ ਹੀ ਉਸ ਦਾ ਹੱਥ ਹੈ ਤੇ ਉਹ ਬਾਂਹ ਫੜ ਰਿਹਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਦੇਵਨ ਕੋ ਏਕੇ ਭਗਵਾਨ, ਸਾਰਾ ਕੁਝ ਕਰਨ ਕਰਾਵਣ ਵਾਲਾ ਤੇ ਸਹਾਇਤਾ ਕਰਾਉਣ ਵਾਲਾ ਤੇ ਸਹਾਇਤਾ ਕਰਨ ਵਾਲਾ ਮਹਾਰਾਜ ਅਕਾਲ ਪੁਰਖ ਇੱਕ ਹੈ। ਦੇਵਨ ਕੋ ਏਕੇ ਭਗਵਾਨ, ਜਿਸ ਕੈ ਦੀਐ ਰਹੈ ਆਗਾਏ। ਤੇ ਜਦੋਂ ਪਰਮੇਸ਼ਰ ਅਕਾਲ ਪੁਰਖ ਫਿਰ ਦਿੰਦਾ ਹੈ ਤੇ ਇੰਨਾ ਦਿੰਦਾ ਹੈ, ਨਾਮ ਧਾਨ ਦੀਆਂ ਦਾਤਾਂ ਦਾਨ ਕਰ ਝੋਲੀ 'ਚ ਪਾਉਂਦਾ ਹੈ ਨਾਮ ਦਾਨ ਦੀਆਂ ਦਾਤਾਂ, ਤੇ ਉਸ ਤਰ੍ਹਾਂ ਵੀ ਦੁਨਿਆਵੀ ਪਦਾਰਥਾਂ ਤੋਂ ਵੀ ਸਤਿਗੁਰ ਬਰਕਤਾਂ ਬਖਸ਼ਦੇ ਨੇ। ਜਿਸ ਕੈ ਦੀਏ, ਜਿਹੜਾ ਪਰਮੇਸ਼ਰ ਅਕਾਲ ਪੁਰਖ ਫਿਰ ਦੇ ਦਿੰਦਾ, ਰਹੇ ਅਗਾਏ। ਤੇ ਮਹਾਰਾਜ ਕਹਿੰਦੇ ਇੰਨੇ ਰੱਜ ਜਾਂਦੇ ਨੇ, ਨਾਮ ਦੇ ਨਾਲ ਵੀ ਰੱਜ ਜਾਂਦੇ ਨੇ ਤੇ ਪਦਾਰਥਾਂ ਦੇ ਨਾਲ ਵੀ ਰੱਜ ਜਾਂਦੇ ਨੇ। ਫਿਰ ਬਾਹਰ ਬਾਹਰ ਨਾ ਤ੍ਰਿਸ਼ਨਾ ਲਾਗੇ ਆਏ। ਫਿਰ ਉਹਨਾਂ ਮਨੁੱਖਾਂ ਦੇ ਜਿਹਨੂੰ ਪਰਮੇਸ਼ਰ ਅਕਾਲ ਪੁਰਖ ਆਪ ਦੇਣਾ ਕਰਦਾ ਹੈ, ਨਾਮਦਾਨ ਦੀਆਂ ਦਾਤਾਂ, ਦੁਨਿਆਵੀ ਪਦਾਰਥ ਦਿੰਦਾ, ਮਹਾਰਾਜ ਕਹਿੰਦੇ ਫਿਰ ਬਾਹਰ ਨਾ ਤ੍ਰਿਸ਼ਨਾ ਲਾਗੇ, ਫਿਰ ਉਹਨਾਂ ਲਾਗੇ ਤ੍ਰਿਸ਼ਨਾ ਦੀ ਅੱਗ ਕਦੇ ਵੀ ਲਾਗੇ ਨਹੀਂ ਆਉਂਦੀ, ਨਾ ਪਦਾਰਥਾਂ ਦੀ ਆਉਂਦੀ ਹੈ। ਭਾਵ ਕਿ ਉਹਨਾਂ ਦਾ ਮਨ ਨਾਮ ਦੇ ਵਿੱਚ ਜੁੜਦਾ ਹੈ। ਮਾਰੇ ਰਾਖੇ ਏਕੋ ਆਪ। ਮਹਾਰਾਜ ਕਿਰਪਾ ਕਰ ਦਿੰਦੇ, ਪਰਮੇਸ਼ਰ ਅਕਾਲ ਪੁਰਖ ਆਪ ਹੀ ਜੀਵਾਂ ਨੂੰ ਮਾਰਨ ਵਾਲਾ ਤੇ ਆਪ ਹੀ ਰੱਖਿਆ ਕਰਨ ਵਾਲਾ ਹੈ। ਮਾਰੇ ਰਾਖੇ ਏਕੋ ਆਪ, ਆਪ ਹੀ ਉਹ ਪਰਮੇਸ਼ਰ ਅਕਾਲ ਪੁਰਖ ਕਰਨ ਕਰਾਵਨ ਹਾਰ ਹੈ। ਮਾਨੁਖ ਕੈ ਕਿਛ ਨਾਹੀ ਹਾਥ, ਤੇ ਮਨੁੱਖ ਦੇ ਹੱਥ ਵਿੱਚ ਕੁਝ ਵੀ, ਕਿਛ ਮਾਤਰ ਵੀ ਕੁਝ ਵੀ ਨਹੀਂ ਹੱਥ ਤੇ। ਤਿਸ ਕਾ ਹੁਕਮ ਬੂਝ ਸੁਖ ਹੋਏ, ਤੁਸ ਪਰਮੇਸ਼ਰ ਅਕਾਲ ਪੁਰਖ ਦਾ ਹੁਕਮ ਬੁੱਝ ਸਮਝ ਕੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤਿਸ ਕਾ ਨਾਮ ਰਖ ਕੰਠ ਪਰੋਏ। ਕੰਠ ਦਾ ਅਰਥ ਹੈ ਗਲਾ। ਮਹਾਰਾਜ ਕਹਿੰਦੇ ਜਿਸ ਪਰਮੇਸ਼ਰ ਅਕਾਲ ਪੁਰਖ ਦਾ ਹੁਕਮ ਬੁੱਝਣ ਦੇ ਨਾਲ, ਉਸ ਦਾ ਨਾਮ ਜਪਣ ਦੇ ਨਾਲ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ। ਤਿਸ ਕਾ ਨਾਮ, ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਰਖ ਕੰਠ ਪਰੋਏ, ਆਪਣੇ ਗਲੇ ਦੇ ਵਿੱਚ ਕੰਠ ਕਰਕੇ ਉਸ ਨੂੰ ਪਰੋ, ਜਿਵੇਂ ਮੋਤੀਆਂ ਦੀ ਮਾਲਾ ਪਰੋ ਕੇ ਗਲ ਦੇ ਵਿੱਚ ਪਾ ਕੇ ਰੱਖੀ ਦੀ ਹੈ, ਜਿਵੇਂ ਮੋਤੀ ਹੀਰੇ ਲਾਲਾਂ ਦੀਆਂ ਮਾਲਾਂ ਰਾਜੇ ਮਹਾਰਾਜੇ ਗਲ ਦੇ ਵਿੱਚ ਨੇੜੇ ਰੱਖਦੇ ਸਨ, ਜਿਵੇਂ ਪਿੱਛੇ ਬਜ਼ੁਰਗ ਪੈਸਿਆਂ ਦੀ ਪੋਟਲੀ ਆਪਣੇ ਕੋਲ ਬੰਨ੍ਹ ਕੇ ਰੱਖਦੇ ਸਨ, ਕੋਈ ਚਰੋ ਚੁਰਾ ਨਾ ਲਵੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਤਿਸ ਕਾ ਨਾਮ, ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨੂੰ ਕੰਠ ਕਰ, ਉਸ ਨੂੰ ਗਲੇ ਦੇ ਵਿੱਚ ਆਪਣੇ ਰੱਖ। ਤਿਸ ਕਾ ਨਾਮ ਰਖ ਕੰਠ ਪੁਰੇ, ਤੇ ਉਸ ਨੂੰ ਜਪਣਾ ਕਰ ਜਿਹੜਾ ਸਾਰੇ ਸੁੱਖਾਂ ਦੀਆਂ ਦਾਤਾਂ ਦੇਣ ਵਾਲਾ ਹੈ। ਸਿਮਰ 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 ਪ੍ਰਭ ਸੋਏ। ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਵਾਹਿਗੁਰੂ ਨੂੰ ਮਨ ਕਰਕੇ ਸਿਮਰ, ਬਾਣੀ ਕਰਕੇ ਸਿਮਰ, ਸਿਮਰਨਾ ਕਰ ਤੇ ਤਨ ਕਰਕੇ ਵੀ ਸਿਮਰਨਾ ਕਰ।
ਨਾਨਕ ਬਿਗਨ ਨ ਲਾਗੇ ਕੋਈ। ਤੇ ਮਹਾਰਾਜ ਕਹਿੰਦੇ ਜਦੋਂ ਇਸ ਤਰ੍ਹਾਂ ਸਿਮਰੇਗਾ, ਮਨ ਕਰਕੇ ਸਿਮਰੇਗਾ, ਬਾਣੀ ਕਰਕੇ ਸਿਮਰੇਗਾ, ਤਨ ਕਰਕੇ ਸਿਮਰਨਾ ਕਰੇਗਾ, ਸੇਵਾ ਕਰੇਗਾ, ਤੇ ਤਾ ਕੋ ਬਿਗਨ ਨ ਲਾਗੇ ਕੋਈ। ਫਿਰ ਸਤਿਗੁਰੂ ਜੀ ਕਥਨ ਕਰਦੇ ਨੇ ਕਿ ਫਿਰ ਤੇਰੇ ਕਿਸੇ ਵੀ ਕਰਤੱਵ ਵਿੱਚ ਕੋਈ ਵਿਘਨ ਭਾਵ ਕਿ ਰੁਕਾਵਟ ਨਹੀਂ ਆਵੇਗੀ। ਸਾਰੇ ਹੀ ਕਾਰਜ ਮਹਾਰਾਜ ਆਪ ਵਿੱਚ ਖਲੋ ਕੇ ਕਰਾਉਣਗੇ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ, ਮੱਜਨ ਗੁਰ ਆਂਦਾ ਦਾਸੇ, ਜਪ ਹਰ ਹਰ ਕਿਲ ਵਿਖਨਾਸ। ਮਹਾਰਾਜ ਕਿਰਪਾ ਕਰਦੇ ਹਨ ਕਿ ਕੋਈ ਰੁਕਾਵਟ, ਕੋਈ ਵੀ ਵਿਘਨ ਨਹੀਂ ਆਵੇਗਾ ਤੇਰੇ ਰਸਤੇ ਵਿੱਚ, ਜੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਮਨ ਕਰਕੇ, ਬਾਣੀ ਕਰਕੇ, ਤਨ ਕਰਕੇ, ਸੇਵਾ ਕਰਕੇ ਸਿਮਰਨਾ ਕਰੇਗਾ, ਸਾਰੀਆਂ ਰੁਕਾਵਟਾਂ ਸਤਿਗੁਰੂ ਜੀ ਦੂਰ ਕਰ ਦੇਣਗੇ। ਆਪ ਸਮੂਹ ਸੰਗਤਾਂ ਨੇ ਹੀ ਚੌਦਵੀਂ ਅਸ਼ਟਪਦੀ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਦੂਸਰੀ ਅਸ਼ਟ ਦੂਸਰੀ ਪੌੜੀ ਦੀ ਕਥਾ ਵਿਚਾਰ ਹੋਵੇਗੀ। ਆਪ ਸਮੂਹ ਸੰਗਤਾਂ ਨੇ ਹੀ ਪੌੜੀ ਦਰ ਪੌੜੀ ਕਰਕੇ ਕਥਾ ਵਿਚਾਰ ਸਰਵਣ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਤੇ ਆਪਣਾ ਜੀਵਨ ਸਫਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।